ਸ਼ੰਭੂ ਮੋਰਚੇ ਤੋਂ ਖਬਰ ਆ ਰਹੀ ਹੈ, ਜਿੱਥੇ ਇੱਕ ਬਜ਼ੁਰਗ ਕਿਸਾਨ ਦੀ ਮੌਤ ਹੋ ਚੁੱਕੀ ਹੈ। ਸ਼ਹੀਦ ਹੋ ਚੁੱਕੇ ਨੇ ਕਿਸਾਨ ਤੇ ਬਿਮਾਰ ਚੱਲ ਰਹੀ ਸੀ ਤਬੀਅਤ ਇਹਨਾਂ ਦੀ, ਨਾਸਾਜ਼ ਚੱਲ ਰਹੀ ਸੀ, ਜਿਸ ਕਰਕੇ ਇਹਨਾਂ ਦੀ ਮੌਤ ਹੋਈ ਹੈ। ਬਟਾਲਾ ਦੇ ਪਿੰਡ ਚਾਚੋ ਚਾਚੋਕੀ ਦੇ ਰਹਿਣ ਵਾਲੇ ਇਹ ਕਿਸਾਨ ਦੱਸੇ ਜਾ ਰਹੇ ਨੇ। ਗਿਆਨ ਸਿੰਘ ਜੀ ਇਹਨਾਂ ਦਾ ਨਾਮ ਸੀ, ਅਠੱਤਰ ਸਾਲ ਦੀ ਇਹਨਾਂ ਦੀ ਉਮਰ ਸੀ ਤੇ ਗਿਆਰਾਂ ਫਰਵਰੀ ਨੂੰ ਗਏ ਸੀ ਇਹ ਦਿੱਲੀ ਫਤਿਹ ਕਰਨ ਦੇ ਲਈ, ਪਰ ਸ਼ੰਭੂ ਬਾਰਡਰ ਤੇ ਇਹਨਾਂ ਦੀ ਮੌਤ ਹੋਈ ਹੈ। ਤਬੀਅਤ ਨਾਸਾਜ਼ ਹੋਣ ਕਰਕੇ ਸਭ ਕੁਝ ਹੋਇਆ। ਬਟਾਲਾ ਤੋਂ ਨਿਤਿਨ ਲੂਥਰਾ ਜੀ ਸਾਡੇ ਨਾਲ ਜੁੜ ਚੁੱਕੇ ਨੇ, ਸਾਡੇ ਸਹਿਯੋਗੀ। ਨਿਤਿਨ ਜੀ, ਕੀ ਕੁਝ ਇਨਫੋਰਮੇਸ਼ਨ ਹਾਸਿਲ ਹੋ ਸਕੀ ਹੈ?
ਅਮਰ, ਇਹ ਜਾਣਕਾਰੀ ਦਿੱਤੀ ਜਾਵੇ ਤਾਂ ਗਿਆਨ ਸਿੰਘ ਨਾਮ ਦੇ ਵਿਅਕਤੀ ਆ ਜਿਹੜੇ ਕਿ ਸ਼ੰਭੂ ਮੋਰਚੇ ਤੇ ਕਿਸਾਨ ਅੰਦੋਲਨ ਦੇ ਵਿੱਚ ਗਏ ਸੀ। ਉੱਥੇ ਜਦੋਂ ਤਬੀਅਤ ਖਰਾਬ ਹੁੰਦੀ ਹੈ ਤੇ ਇਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਦੱਸਿਆ ਜਾ ਰਿਹਾ ਕਿ ਇਹਨਾਂ ਦੀ ਮੌਤ ਹੋ ਗਈ ਹੈ, ਜਿਸ ਦੇ ਨਾਲ ਪੂਰੇ ਮੋਰਚੇ ਦੇ ਵਿੱਚ ਇੱਕ ਸੋਗ ਦੀ ਲਹਿਰ ਹੈ। ਔਰ ਇਸ ਦੇ ਨਾਲ ਨਾਲ ਜਦੋਂ ਇਲਾਕੇ ਦੇ ਵਿੱਚ ਖਬਰ ਫੈਲੀ ਤਾਂ ਕਿਸਾਨਾਂ ਨੇ ਵੀ ਜਿੱਥੇ ਕਿਸਾਨੀ ਅੰਦੋਲਨ ਨੂੰ ਢਾਹ ਨਹੀਂ ਲੱਗਣ ਦਿੱਤੀ, ਉੱਥੇ ਇਹ ਗੱਲ ਕਹੀ ਕਿ ਇਹ ਸਾਡੀ ਕੌਮ ਦੇ ਸ਼ਹੀਦ ਨੇ, ਸਾਡੇ ਜਿਹੜੇ ਮੋਰਚੇ 'ਚ ਲੋਕਾਂ ਦੀ ਮੌਤ ਹੋਈ ਆ ਇਹ ਸ਼ਹੀਦ ਨੇ, ਇਸ ਲਈ ਇਹਨਾਂ ਦਾ ਜਿਹੜਾ ਸੰਸਕਾਰ ਆ ਬੜੇ ਰਸਮਾਂ ਦੇ ਨਾਲ ਕੀਤਾ ਜਾਏਗਾ। ਪੂਰੇ ਕਿਹਾ ਜਾਵੇ ਕਿ ਖੇਤੀ ਜਿਹੜੇ ਕਾਨੂੰਨ ਰੱਦ ਕਰਾਉਣ ਲਈ ਜਾਂ ਆਪਣੀਆਂ ਮੰਗਾਂ ਮਨਵਾਉਣ ਲਈ ਜਿਹੜੇ ਮੋਰਚੇ ਲੱਗੇ ਆ, ਉਸੇ ਰਸਮਾਂ ਦੇ ਨਾਲ ਇਹਨਾਂ ਦਾ ਅੰਤਿਮ ਸੰਸਕਾਰ ਵੀ ਕੀਤਾ ਜਾਏਗਾ। ਸੋ ਅਮਰ, ਇਹਨਾਂ ਦਾ ਜਿਹੜਾ ਅੰਤਿਮ ਵਿਦਾਈ ਹੈ ਇਹਨਾਂ ਦੇ ਜੱਦੀ ਪਿੰਡ ਚਾਚੋਕੀ ਵਿਖੇ ਸ਼ਾਮ ਪੰਜ ਤੋਂ ਛੇ ਵਜੇ ਦੇ ਦਰਮਿਆਨ ਕੀਤਾ ਜਾਏਗਾ। ਜੀ ਅਮਰ।
ਬਿਲਕੁਲ ਕਿਹਾ ਜਾ ਰਿਹਾ ਨਿਤਿਨ ਜੀ ਕਿ ਕਿਸਾਨ ਜਥੇਬੰਦੀਆਂ ਦੇ ਆਗੂ ਤੇ ਕਿਸਾਨ ਵੀ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ।
ਹੋ ਸਕਦਾ ਕਿ ਵੱਡੇ ਲੀਡਰ ਜ਼ਰੂਰ ਉੱਥੇ ਪਹੁੰਚਣ ਜਾਂ ਕਿਸਾਨ ਜਥੇਬੰਦੀਆਂ ਦੇ ਜਿਹੜੇ ਲੋਕਲ ਲੀਡਰ ਨੇ ਉਹ ਤਾਂ ਜ਼ਰੂਰ ਪਹੁੰਚਣਗੇ ਉੱਥੇ। ਜੀ।
ਘਰ 'ਚ ਇਹਨਾਂ ਦੇ ਹੋਰ ਕੌਣ ਕੌਣ ਹੈ, ਇਹਨਾਂ ਬਾਰੇ ਹੋਰ ਕੀ ਕੁਝ ਇਨਫੋਰਮੇਸ਼ਨ ਹਾਸਿਲ ਹੋ ਸਕੀ ਹੈ?
ਅੱਜ ਅਮਰ ਗੱਲ ਕੀਤੀ ਜਾਵੇ ਇਹਨਾਂ ਦੀ ਤਾਂ ਪਹਿਲੇ ਵੀ ਕਿਸਾਨੀ ਮੋਰਚੇ 'ਚ ਇਹ ਲਗਾਤਾਰ ਸਾਥ ਦਿੰਦੇ ਰਹੇ ਨੇ। ਹੁਣ ਵੀ ਸਭ ਤੋਂ ਮੋਹਰੀ ਹੋ ਕੇ ਇਹ ਬਜ਼ੁਰਗ ਜਿਹੜੇ ਸਨ ਅੱਗੇ ਲੱਗੇ ਔਰ ਜਿਹੜਾ ਕਿਸਾਨੀ ਮੋਰਚੇ ਦੇ ਵਿੱਚ ਜੁੜੇ। ਸੋ ਇਸੇ ਨੂੰ ਲੈ ਕੇ ਇਹ ਲਗਾਤਾਰ ਕਿਸਾਨੀ ਅੰਦੋਲਨਾਂ 'ਚ ਹਿੱਸਾ ਲੈਂਦੇ ਰਹੇ ਨੇ ਔਰ ਇਸੇ ਕਰਕੇ ਇਹ ਜਿਹੜੇ ਆ ਇਹਨਾਂ ਦੀ ਤਬੀਅਤ ਉੱਥੇ ਵਿਗੜੀ ਹੋਏ ਜਿਹੜਾ ਉਹਨਾਂ ਦੀ ਮੌਤ ਹੋ ਗਈ। ਜੀ ਅਮਰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਨਿਤਿਨ ਲੂਥਰਾ ਜੀ ਸਾਡੇ ਨਾਲ ਜੁੜੇ ਸੀ ਤੇ ਫਿਲਹਾਲ ਕਿਸਾਨ ਦੀ ਮੌਤ ਹੋਈ ਹੈ ਤੇ ਅੱਜ ਪੂਰੇ ਸਨਮਾਨ ਦੇ ਨਾਲ ਇਹਨਾਂ ਦਾ ਸੰਸਕਾਰ ਕੀਤਾ ਜਾਵੇਗਾ ਪੰਜ ਤੋਂ ਛੇ ਵਜੇ ਤੇ ਬਟਾਲਾ ਦੇ ਪਿੰਡ ਚਾਚੋਕੀ ਦੇ ਰਹਿਣ ਵਾਲੇ ਇਹ ਅਠੱਤਰ ਸਾਲਾ ਕਿਸਾਨ ਸਨ।